ਪਿਆਰੇ ਸਰੋਤਿਓ, ਮੈਂ ਤੁਹਾਡਾ ਆਪਣਾ Dr Malkeet Singh patti. ਅੱਜ ਮੈਂ ਤੁਹਾਡੇ ਨਾਲ ਵਿਟਾਮਿਨ ਡੀ ਦੀ ਓਵਰਡੋਜ਼ ਦੇ ਕੀ ਲੱਛਣ ਹੁੰਦੇ ਹਨ ਜਾਂ ਵਿਟਾਮਿਨ ਡੀ ਦੀ ਉਹ ਲੋੜ ਤੋਂ ਜ਼ਿਆਦਾ ਸਪਲੀਮੈਂਟ ਲੈਣ ਦੇ ਨਾਲ ਕੀ ਨੁਕਸਾਨ ਹੋ ਸਕਦੇ ਹਨ, ਉਹਨਾਂ ਬਾਰੇ ਗੱਲ ਕਰਾਂਗੇ। ਜ਼ਿਆਦਾ ਪੂਰਕ ਦੇ ਰੂਪ ਵਿੱਚ ਵਿਟਾਮਿਨ ਡੀ ਲੈਣਾ ਖਤਰਨਾਕ ਹੋ ਸਕਦਾ ਹੈ, ਜਿਹੜੀ ਅਸੀਂ ਸਪਲੀਮੈਂਟ ਲੈਂਦੇ ਹਾਂ, ਇੰਜੈਕਸ਼ਨ, ਟੇਬਲੇਟ ਜਾਂ ਕੋਈ ਹੋਰ ਪਾਊਡਰ ਵਗੈਰਾ। ਹੁਣ ਵਿਟਾਮਿਨ ਡੀ ਦੀ ਓਵਰਡੋਜ਼ ਜਿਹੜੇ ਪੂਰਕ ਨੇ ਉਹਦੇ ਵਿੱਚ ਕੀ ਹੁੰਦਾ ਕਿ ਜਦੋਂ ਉੱਚੇ ਕੈਲਸ਼ੀਅਮ ਦੇ ਪੱਧਰ ਜਾਂ ਹਾਈਪਰ ਕੈਲਸ਼ੀਮੀਆ ਦੇ ਰੂਪ ਵਿੱਚ ਦਿਖਾਈ ਦਿੰਦੇ ਆ, ਇਹਦੇ ਜਿਹੜੇ ਲੱਛਣ ਨੇ, ਜੋ ਖੂਨ ਦੇ ਵਿੱਚ ਇਹਨਾਂ ਦੀ ਓਵਰਡੋਜ਼ ਹੋ ਜਾਂਦੀ ਹੈ। ਹੁਣ ਇਹਦੇ ਲੱਛਣਾਂ ਵਿੱਚ ਜਿਵੇਂ ਪਾਚਨ ਦੀਆਂ ਕੁਝ ਸਾਨੂੰ ਹਾਜ਼ਮੇ ਦੀਆਂ ਮੁਸ਼ਕਲਾਂ ਆਉਂਦੀਆਂ ਨੇ, ਪਿਸ਼ਾਬ ਲੋੜ ਤੋਂ ਜ਼ਿਆਦਾ ਆਉਂਦਾ, ਥਕਾਵਟ ਹੁੰਦੀ ਆ, ਉਲਝਣ ਮਹਿਸੂਸ ਹੁੰਦੀ ਆ, ਹੱਡੀਆਂ ਵਿੱਚ ਦਰਦ ਹੁੰਦਾ ਅਤੇ ਬਲੱਡ ਪ੍ਰੈਸ਼ਰ ਜ਼ਿਆਦਾ ਵੱਧ ਸਕਦਾ। ਹੁਣ ਇਸ ਨੂੰ ਵਿਟਾਮਿਨ ਡੀ ਦਾ ਜ਼ਹਿਰੀਲਾਪਨ ਕਹਿੰਦੇ ਅਸੀਂ ਕਿ ਜਦੋਂ ਵਿਟਾਮਿਨ ਡੀ ਓਵਰਡੋਜ਼ ਹੋ ਜਾਂਦੀ ਹੈ, ਉਹਨੂੰ ਵਿਟਾਮਿਨ ਡੀ ਦਾ ਜ਼ਹਿਰੀਲਾਪਨ ਕਹਿ ਦਿੰਦੇ। ਜੋ ਕੁਝ ਖਾਸ ਮੈਡੀਕਲ ਸਥਿਤੀਆਂ ਹੁੰਦੀਆਂ ਨੇ ਲੋਕਾਂ ਨੂੰ, ਜਿਵੇਂ ਜ਼ਿਆਦਾਤਰ ਹੁੰਦਾ ਕਿ ਗ੍ਰੈਨੂਲੋਮੇਟਸ ਡਿਸਆਰਡਰ ਹੁੰਦੇ ਨੇ ਜਾਂ ਕੋਈ ਨਿਯੰਤਰਿਤ ਵਿਟਾਮਿਨ ਡੀ ਮੈਟਾਬੋਲਿਜ਼ਮ ਹੁੰਦੇ ਨੇ ਜਾਂ ਸਪਾਈਨਾ ਬਿਫਿਡਾ ਜਾਂ ਇੱਕ ਲਿੰਫੋਮਾ ਨਾਮ ਦਾ ਡਿਸਆਰਡਰਸ ਹੁੰਦਾ ਹੈ, ਡਿਸੀਜ਼ ਹੁੰਦੀ, ਉਹਦੇ ਵਿੱਚ ਵੀ ਇਹ ਹੋ ਸਕਦਾ। ਹੁਣ ਇਹਦੇ ਲੱਛਣ ਕਿਵੇਂ ਆਉਂਦੇ ਨੇ? ਜਿਵੇਂ ਪਾਚਨ ਸੰਬੰਧੀ ਸਮੱਸਿਆਵਾਂ ਆਉਂਦੀਆਂ, ਦਿਲ ਕੱਚਾ ਹੋ ਸਕਦਾ, ਉਲਟੀ ਆ ਸਕਦੀ ਹੈ, ਭੁੱਖ ਘੱਟ ਸਕਦੀ ਹੈ, ਕਬਜ਼ ਹੋ ਸਕਦੀ ਹੈ, ਮਸਲ ਦੇ ਵਿੱਚ ਦਰਦ ਹੋ ਸਕਦੀ ਹੈ, ਕੜੱਲਾਂ ਪੈ ਸਕਦੀਆਂ, ਬਹੁਤ ਜ਼ਿਆਦਾ ਥਕਾਵਟ ਹੋ ਸਕਦੀ ਹੈ, ਹੱਡੀਆਂ ਜਿਹੜੀਆਂ ਨੇ ਬਹੁਤ ਨਾਜ਼ੁਕ ਬਣ ਸਕਦੀਆਂ ਜਾਂ ਹੱਡੀਆਂ ਟੁੱਟਣ ਦਾ ਖਤਰਾ ਜ਼ਿਆਦਾ ਵੱਧ ਜਾਂਦਾ, ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਵੱਧ ਸਕਦਾ ਇਹਦੇ ਨਾਲ, ਅਬਨੋਰਮਲ ਤੌਰ ਦੇ ਉੱਤੇ ਜਿਹੜੀ ਹਾਰਟ ਰਿਦਮ ਹੋ ਜਾਂਦੀ ਹੈ, ਗੁਰਦੇ ਦੀਆਂ ਸਮੱਸਿਆਵਾਂ, ਕੈਲਸੀਫਿਕੇਸ਼ਨ ਹੋ ਸਕਦੀ ਹੈ ਅਤੇ ਬਦਲੀ ਹੋਈ ਮਾਨਸਿਕ ਸਥਿਤੀ। ਜਿਵੇਂ ਵਿਟਾਮਿਨ ਡੀ ਦਾ ਜ਼ਹਿਰੀਲੇਪਨ ਨਾਲ ਸੰਬੰਧਿਤ ਮਤਲਬ ਜਿਹੜੀ ਆ ਹਾਈਪਰ ਕੈਲਸ਼ੀਮੀਆ ਵਿਅਕਤੀ ਦੀ ਮਾਨਸਿਕ ਸਥਿਤੀ ਨੂੰ ਵੀ ਕਈ ਵਾਰੀ ਬਦਲ ਦਿੰਦਾ। ਇਹਦੇ ਲੱਛਣ ਕੀ ਹੁੰਦੇ ਨੇ? ਉਲਝਣ ਹੋਏਗੀ, ਉਦਾਸੀ ਹੋਏਗੀ ਜਾਂ ਬਹੁਤ ਘੱਟ ਮਸਲਿਆਂ ਦੇ ਵਿੱਚ ਕਈ ਵਾਰੀ ਜਾਂ ਬਹੁਤ ਘੱਟ ਮਾਮਲਿਆਂ ਦੇ ਵਿੱਚ ਕਈ ਵਾਰੀ ਕੋਮਾ ਵੀ ਹੋ ਸਕਦਾ, ਬੇਹੋਸ਼ੀ ਵਰਗੇ ਲੱਛਣ ਵੀ ਆ ਸਕਦੇ ਆ। ਇਹ ਸਿਰਫ ਜਦੋਂ ਅਸੀਂ ਪੂਰਕ ਲੈਂਦੇ ਹਾਂ ਨਾ, ਜਿਵੇਂ ਸਪਲੀਮੈਂਟ ਲੈਂਦੇ ਹਾਂ, ਉਹਨਾਂ ਹਾਲਾਤਾਂ ਦੇ ਵਿੱਚ ਹੀ ਹੁੰਦਾ। ਨਾਰਮਲ ਤੌਰ 'ਤੇ ਜਿਹੜੀ ਤੁਸੀਂ ਡਾਈਟ ਲੈਂਦੇ ਹੋ, ਉਹਨਾਂ ਨਾਲ ਨਹੀਂ ਹੁੰਦਾ। ਜਾਂ ਵਿਟਾਮਿਨ ਡੀ ਦੀ ਜਿਹੜੀ ਸਪਲੀਮੈਂਟ ਟੇਬਲੇਟ ਦੇ ਰੂਪ ਵਿੱਚ ਹੈ, ਚਾਹੇ ਉਹ ਪਾਊਡਰ ਦੇ ਰੂਪ ਵਿੱਚ ਹੈ ਜਾਂ ਉਹ ਇੰਜੈਕਸ਼ਨ ਦੇ ਰੂਪ ਵਿੱਚ ਹੈਗੀ ਹੈ।
ਹੁਣ ਵਿਟਾਮਿਨ ਡੀ ਨੂੰ ਫਲੱਸ਼ ਆਊਟ ਕਰਨਾ ਹੁੰਦਾ ਜਦੋਂ, ਉਹ ਸ਼ਬਦ ਦਾ ਮਤਲਬ ਇਹ ਹੁੰਦਾ ਕਿ ਵਿਟਾਮਿਨ ਡੀ ਜਿਹੜਾ ਲੋੜ ਤੋਂ ਜ਼ਿਆਦਾ ਸਾਡੇ ਖੂਨ ਦੇ ਵਿੱਚ ਜਾਂ ਸਰੀਰ ਦੇ ਵਿੱਚ ਜਮ੍ਹਾਂ ਹੋਇਆ ਹੁੰਦਾ, ਉਹਨੂੰ ਬਾਹਰ ਕੱਢਣਾ। ਹੁਣ ਬਾਹਰ ਕੱਢਣ ਲਈ ਅਗਰ ਤੁਹਾਨੂੰ ਉਹ ਨਿਸ਼ਾਨੀਆਂ, ਤੁਸੀਂ ਮੰਨ ਲਓ ਵਿਟਾਮਿਨ ਡੀ ਦੀ ਸਪਲੀਮੈਂਟ ਲੈ ਰਹੇ ਹੋ, ਟੇਬਲੇਟ ਲੋੜ ਤੋਂ ਜ਼ਿਆਦਾ ਲੈ ਲਈਆਂ ਨੇ ਜਾਂ ਸਪਲੀਜ਼ ਲੈ ਲਈਆਂ ਨੇ ਜਾਂ ਲੋੜ ਤੋਂ ਜ਼ਿਆਦਾ ਕਿਸੇ ਵੀ ਤਰੀਕੇ ਨਾਲ ਤੁਸੀਂ ਲੈ ਲਿਆ, ਉਹਦੀਆਂ ਜਦੋਂ ਇਹ ਉਪਰੋਕਤ ਦੱਸੇ ਗਏ ਲੱਛਣ ਆਉਂਦੇ ਆ, ਤਾਂ ਫਿਰ ਉਹ ਉਦੋਂ ਫਿਰ ਡਾਕਟਰ ਦੀ ਕੋਲ ਤੁਹਾਨੂੰ ਤੁਰੰਤ ਜਾਣਾ ਚਾਹੀਦਾ। ਉਹ ਫਿਰ ਡਾਕਟਰ ਲੋਕ ਤੁਹਾਨੂੰ ਐਡਵਾਈਸ ਕਰਦੇ ਨੇ, ਮੈਡੀਸਨ ਦੀ ਲੋੜ ਹੋਵੇ ਤਾਂ ਮੈਡੀਸਨ ਦਿੰਦੇ ਨੇ, ਕੋਈ ਹੋਰ ਜੋ ਵੀ ਕੀ ਖਾਣਾ ਕੀ ਨਹੀਂ ਖਾਣਾ ਉਹਦੇ ਬਾਰੇ ਦੱਸਦੇ ਨੇ। ਤਾਂ ਫਿਰ ਉਹ ਵਿਟਾਮਿਨ ਡੀ ਦੀ ਜਿਹੜੀ ਓਵਰਡੋਜ਼ ਹੋਈ ਹੁੰਦੀ ਹੈ, ਉਹਨੂੰ ਫਲੱਸ਼ ਆਊਟ ਕੀਤਾ ਜਾਂਦਾ। ਸੋ ਅੱਜ ਇੱਕ ਸ਼ਾਰਟ ਜਿਹੀ ਵੀਡੀਓ, ਉਮੀਦ ਹੈ ਕਿ ਤੁਹਾਨੂੰ ਪਸੰਦ ਆਈ ਹੋਵੇਗੀ। ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਜਦੋਂ ਵੀ ਤੁਸੀਂ ਵਿਟਾਮਿਨ, ਕਿਸੇ ਵੀ ਵਿਟਾਮਿਨ ਦੀ ਸਪਲੀਮੈਂਟ ਲੋੜ ਤੋਂ ਜ਼ਿਆਦਾ ਨਾ ਲਓ। ਹਮੇਸ਼ਾ ਡਾਕਟਰ ਦੀ ਜਾਂ ਹੈਲਥ ਕੇਅਰ ਜਾਂ ਡਾਈਟੀਸ਼ੀਅਨ ਦੀ ਸਲਾਹ ਲੈ ਕੇ ਤਦ ਹੀ ਤੁਸੀਂ ਕਿਸੇ ਵੀ ਵਿਟਾਮਿਨ ਦੀ, ਅੱਜ ਆਪਾਂ ਸਿਰਫ ਵਿਟਾਮਿਨ ਡੀ ਦੀ ਗੱਲ ਕੀਤੀ ਹੈ, ਕੱਲ੍ਹ ਨੂੰ ਆਪਾਂ ਕਿਸੇ ਹੋਰ ਵਿਟਾਮਿਨ ਬਾਰੇ ਗੱਲ ਕਰਾਂਗੇ। ਇਸ ਤਰ੍ਹਾਂ ਤੁਸੀਂ ਕੋਈ ਵੀ ਸਪਲੀਮੈਂਟ, ਚਾਹੇ ਟੇਬਲੇਟ ਆ, ਚਾਹੇ ਇੰਜੈਕਸ਼ਨ ਆ, ਪਾਊਡਰ ਆ, ਚਾਹੇ ਤੁਸੀਂ ਆਪ ਲੈਂਦੇ ਹੋ, ਆਪਣੇ ਬੱਚਿਆਂ ਨੂੰ ਦਿੰਦੇ ਹੋ, ਕੋਸ਼ਿਸ਼ ਕਰੋ ਕਿ ਪਹਿਲਾਂ ਡਾਕਟਰ ਦੀ ਸਲਾਹ ਲੈ ਕੇ ਉਹਦੀ ਡੋਜ਼ ਜਿਹੜੀ ਹੈ ਉਹ ਨਿਰਧਾਰਤ ਕੀਤੀ ਜਾਵੇ, ਜਾਂ ਉਹਦੀ ਜੋ ਵੀ ਤੁਹਾਡੀ ਏਜ ਦੇ, ਵਜ਼ਨ ਦੇ ਅਕੋਰਡਿੰਗਲੀ ਜਾਂ ਤੁਹਾਡੀਆਂ ਹੋਰ ਸਿਹਤ ਸਮੱਸਿਆਵਾਂ ਦੇ ਅਕੋਰਡਿੰਗਲੀ ਜਿਹੜੀ ਡੋਜ਼ ਵਾ ਉਹਨੂੰ ਸਹੀ ਲਿਆ ਜਾਵੇ। ਕਈ ਵਾਰੀ ਅਸੀਂ ਤਾਕਤ ਦੀਆਂ ਦਵਾਈਆਂ ਸਮਝ ਕੇ ਜਾਂ ਸ਼ੀਸ਼ੀਆਂ ਜਾਂ ਕੋਈ ਪਾਊਡਰ ਜਾਂ ਕੋਈ ਡੱਬਾ ਬੰਦ ਭੋਜਨ ਲੈ ਕੇ ਇੱਧਰੋਂ ਉੱਧਰੋਂ ਜ਼ਿਆਦਾ ਖਾ ਲੈਂਦੇ ਹਾਂ, ਤਾਂ ਉਹ ਓਵਰ ਹੋ ਜਾਂਦਾ, ਕੋਈ ਵੀ ਵਿਟਾਮਿਨ, ਹਾਈਪਰ ਵਿਟਾਮਿਨੋਸਿਸ, ਅਤੇ ਉਹਦੀ ਫਿਰ ਸਾਡੇ ਸਰੀਰ ਦੇ ਵਿੱਚ ਬੁਰੇ ਨੁਕਸਾਨ, ਬੁਰਾ ਅਸਰ ਕਰ ਦਿੰਦਾ, ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦੇ ਨੇ। ਉਮੀਦ ਹੈ ਕਿ ਤੁਹਾਨੂੰ ਇਹ ਛੋਟਾ ਜਿਹਾ ਚੈਪਟਰ ਅੱਛਾ ਲੱਗਾ ਹੋਵੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।